ਹੈਲੋ, ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਅੱਜ ਮੈਂ ਨਾ ਵੀਡੀਓ 'ਚ ਤੁਹਾਨੂੰ ਦੱਸਾਂਗੀ ਜਿਨ੍ਹਾਂ ਦੀ ਸਕਿਨ ਤੇ ਨਾ ਗਲੋ ਨਹੀਂ ਹੈਗਾ, ਹਨਾ, ਤੇ ਜਿਨ੍ਹਾਂ ਦੀ ਸਕਿਨ ਹੈਗੀ ਹੈ ਡਰਾਈ, ਤੇ ਜਿਨ੍ਹਾਂ ਦੇ ਮੋਇਸਚਰਾਈਜ਼ਰ ਦੀ ਕਮੀ ਹੋ ਗਈ ਹੈ, ਤੇ ਜਿਨ੍ਹਾਂ ਦੇ ਪਿਗਮੈਂਟੇਸ਼ਨ ਤੇ ਇੱਕਦਮ ਰੁੱਖੀ ਸੁੱਖੀ ਹੋ ਗਈ ਨਾ ਸਕਿਨ, ਤੇ ਮੈਂ ਤੁਹਾਨੂੰ ਬਹੁਤ ਹੀ ਪਿਆਰੇ ਅੱਜ ਨਾ ਫੇਸ ਸੀਟ ਮਾਸਕ ਦੱਸਾਂਗੀ, ਠੀਕ ਹੈ, ਜਿਹੜੇ ਕਿ ਤੁਸੀਂ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੀ, ਠੀਕ ਹੈ। ਤੁਸੀਂ ਮੰਗਵਾ ਕੇ ਤੁਸੀਂ ਆਪਣੇ ਫੇਸ ਤੇ ਉਹਨੂੰ ਇਸਤੇਮਾਲ ਕਰਕੇ ਦੇਖਿਓ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਮੈਂ ਖੁਦ ਕਰਦੀ ਹੁੰਨੀ ਆ ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਹੀ ਦੇਣੀ ਆ, ਠੀਕ ਹੈ। ਆਹ ਦੇਖੋ, ਇਹ ਹੈਗੇ ਨੇ, ਆਹ ਦੇਖੋ, facial sheet mask, ਠੀਕ ਹੈ। ਇਹ ਅਲੱਗ-ਅਲੱਗ ਦੇ, ਮਤਲਬ ਕਿ ਅਲੱਗ-ਅਲੱਗ ਪ੍ਰਕਾਰ ਦੇ ਨੇ। ਇਹ ਹੈਗਾ ਇਹ ਅਨਾਰ ਵਾਲਾ, ਠੀਕ ਹੈ, ਅਨਾਰ। ਇਹ ਹੈਗਾ ਇਹ ਆਪਣੇ ਕੀਵੀ ਕੀਵੀ ਫੇਸ ਮਾਸਕ। ਇਹ ਹੈਗਾ ਆਪਣੇ ਖੀਰਾ ਫੇਸ ਮਾਸਕ, ਖੀਰੇ ਵਾਲਾ, ਜੋ ਕਿ ਸਕਿਨ ਤੁਹਾਡੀ ਨੂੰ ਇੱਕਦਮ ਹਾਈਡਰੇਟ ਕਰੇਗਾ। ਇਹ ਹੈਗਾ ਆਲੂ ਪੋਟੈਟੋ ਸੀਟ ਮਾਸਕ। ਇਹ ਹੈਗਾ ਐਲੋਵੀਰਾ ਸੀਟ ਮਾਸਕ ਔਰ ਇਹ ਹੈਗਾ ਨਿੰਬੂ ਲੈਮਨ ਫੇਸ ਮਾਸਕ, ਠੀਕ ਹੈ। ਇਹ ਫੇਸ ਮਾਸਕ ਜਿਹੜੇ ਨੇ ਨਾ, ਤੁਹਾਡੇ ਸਕਿਨ ਨੂੰ ਨਾ ਹਾਈਡਰੇਟ ਕਰਨਗੇ, ਇੱਕਦਮ ਸਕਿਨ ਵਿੱਚ ਚਮਕ ਲੈ ਕੇ ਆਵਣਗੇ, ਇੱਕਦਮ ਸਕਿਨ ਨੂੰ ਨਾ ਸਾਫ਼ ਸੁਥਰਾ ਬਣਾਉਣਗੇ। ਔਰ ਸਕਿਨ ਜਿਹੜੀ ਹੈ ਨਾ, ਜਿੱਦਾਂ ਲਿਸ਼ਕੋਰੇ ਮਾਰਦੀ ਹੁੰਦੀ ਹੈ ਨਾ, ਕਈ ਆਪਾਂ ਦੂਸਰਿਆਂ ਦੀ ਸਕਿਨ ਦੇਖ ਕੇ ਕਹਿੰਦੇ ਨਾ ਕਿ ਸਾਡੀ ਸਕਿਨ ਇੱਕਦਮ ਰੁੱਖੀ ਸੁੱਖੀ ਹੈ ਤੇ ਉਹਨਾਂ ਦੀ ਇੱਕਦਮ ਚਮਕਦੀ ਪਈ ਜਦੋਂ ਮੇਕਅਪ ਕਰਦੇ ਨੇ, ਠੀਕ ਹੈ। ਇਹੀ ਰਾਜ਼ ਹੁੰਦਾ ਹੈ ਕਿ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ ਆਪਣੇ ਫੇਸ ਤੇ। ਅਗਰ ਤੁਸੀਂ ਕੱਲਾ ਲਓਗੇ ਨਾ ਕਿਸੇ ਵੀ ਸ਼ੋਪ ਤੋਂ, ਇੱਥੋਂ ਲਓਗੇ, ਹੈ ਨਾ, ਕਿਸੇ ਵੀ ਮੈਡੀਕਲ ਚਾਹੇ ਕਿਸੇ ਵੀ ਸ਼ੋਪ ਤੋਂ ਲਓਗੇ, ਤੇ ਤੁਹਾਨੂੰ ਕੱਲਾ ਇਹ ਸੌ ਰੁਪਏ 'ਚ ਮਿਲੇਗਾ। ਅਗਰ ਤੁਸੀਂ ਕੋਂਬੋ ਪੈਕ ਲਓਗੇ ਨਾ, ਕੋਂਬੋ ਵਿੱਚ ਦੇਖੋ ਕਿੰਨੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ, ਛੇ ਮਾਸਕ ਨੇ। ਇਹ ਛੇ ਸਿਰਫ ਤੁਹਾਨੂੰ ਪੈਣਗੇ ਦੋ ਸੌ ਪੱਚੀ ਰੁਪਏ ਦੇ ਵਿੱਚ, ਅਗਰ ਤੁਸੀਂ ਮੇਰਾ ਜਿਹੜਾ ਲਿੰਕ ਹੈ ਨਾ, ਉਹ ਵਾਲਾ ਇਸਤੇਮਾਲ ਕਰੋਗੇ, ਠੀਕ ਹੈ। ਲਿੰਕ ਜਿਹੜਾ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਵੇਗਾ, ਲਿੰਕ ਤੇ ਤੁਸੀਂ ਜਾ ਕੇ ਕਲਿੱਕ ਕਰਕੇ ਮੀਸ਼ੋ ਤੋਂ ਤੁਸੀਂ ਵੀ ਆਨਲਾਈਨ ਪਰਚੇਜ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਇਹਦੇ ਉੱਤੇ ਡਿਸਕਾਊਂਟ ਮਿਲ ਜਾਵੇਗਾ, ਠੀਕ ਹੈ, ਅਗਰ ਤੁਸੀਂ ਇਹਨੂੰ ਪਰਚੇਜ ਕਰਨਾ ਚਾਹੁੰਦੇ ਹੋ। ਇਹ ਬਹੁਤ ਵਧੀਆ, ਲਾਉਣ ਦਾ ਵੀ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ। ਤੇ ਇੱਕ ਹੈਗੇ ਨੇ ਫੇਸ਼ੀਅਲ ਵਾਈਪਸ। ਫੇਸ਼ੀਅਲ ਵਾਈਪਸ ਜਿਹੜੇ ਨੇ, ਇਹ ਤੁਹਾਡੇ ਕੋਲ ਹੋਣੇ ਹੀ ਚਾਹੀਦੇ ਨੇ। ਜਦੋਂ ਤੁਸੀਂ ਕਿਤੇ ਜਾਂਦੇ ਹੋ ਜਾਂ ਕਿਤੋਂ ਆਉਂਦੇ ਹੋ, ਤੁਹਾਡੇ ਫੇਸ ਤੇ ਨਾ ਇੱਕਦਮ ਮਿੱਟੀ ਘੱਟਾ ਜਿਹੜਾ, ਇਹ ਰੋਜ਼ ਰੋਜ਼ ਫਲੇਵਰ ਦੇ ਨੇ, ਠੀਕ ਹੈ, ਰੋਜ਼ ਫਲੇਵਰ। ਜਦੋਂ ਵੀ ਤੁਸੀਂ ਕਿਤੇ ਆਉਂਦੇ ਹੋ, ਹਨਾ, ਤੁਹਾਡੀ ਸਕਿਨ ਤੇ ਇੱਕਦਮ ਮਿੱਟੀ ਘੱਟਾ ਹੁੰਦਾ, ਸਾਨੂੰ ਡਾਇਰੈਕਟਲੀ ਫੇਸ ਜਿਹੜਾ ਹੈ ਨਾ, ਕੋਈ ਵੀ ਫੇਸ ਵਾਸ਼ ਲਾ ਕੇ ਸਾਫ਼ ਨਹੀਂ ਕਰਨਾ ਚਾਹੀਦਾ। ਪਹਿਲਾਂ ਸਾਨੂੰ, ਅਗਰ ਤੁਸੀਂ ਮੇਕਅਪ ਲਾਇਆ ਹੋਇਆ, ਮੇਕਅਪ ਉਤਾਰਨਾ, ਤੁਹਾਡੇ ਲਿਪਸ ਜਿਹੜੇ ਨੇ ਉਹ ਸਾਫ਼ ਕਰਨੇ ਨੇ ਜਾਂ ਤੁਹਾਡੀ ਆਈਜ਼ ਸਾਫ਼ ਕਰਨੀ ਹੈ ਨਾ, ਹਨਾ, ਤੇ ਤੁਸੀਂ ਇਹ ਵਾਲੇ ਵਾਈਪਸ ਇਸ ਤਰੀਕੇ ਦੇ ਨਾਲ ਇਸਤੇਮਾਲ ਕਰ ਸਕਦੇ ਹੋ, ਠੀਕ ਹੈ। ਮੈਂ ਫੇਸ ਤੇ ਨਾ ਇਸ ਟਾਈਮ ਵੈਸੇ ਮੇਰੇ ਕੁਝ ਨਹੀਂ ਲੱਗਾ ਹੋਇਆ। ਮੈਂ ਕਦੀ ਵੀ ਨਾ ਮੇਕਅਪ ਘਰੇ ਬਿਲਕੁਲ ਨਹੀਂ ਕਰਦੀ, ਘਰੇ ਵੀ ਨਹੀਂ ਕਰਦੀ, ਬਾਹਰ ਵੀ ਨਹੀਂ ਕਰਦੀ। ਮੇਰੀ ਸਕਿਨ ਵੈਸੇ ਹੀ ਗਲੋ ਛੱਡਦੀ ਰਹਿੰਦੀ ਹੈ।
ਕਿਤੇ ਵੀ ਜਾਣਾ ਹੋਵੇ, ਠੀਕ ਹੈ। ਲਿਪਸਟਿਕ ਵਗੈਰਾ ਜ਼ਰੂਰ ਥੋੜ੍ਹੀ ਜਿਹੀ ਲਗਾ ਲਈਦੀ ਆਪਾਂ। ਆਹ ਦੇਖੋ, ਇਹਦੇ ਨਾਲ ਗੰਦਗੀ ਨਿਕਲਦੀ ਹੈ। ਮਤਲਬ ਸਵੇਰੇ ਮੈਂ ਫੇਸ ਵਾਸ਼ ਵੀ ਕੀਤਾ ਹੈ, ਤਾਂ ਵੀ ਜਿਹੜੀ ਗੰਦਗੀ ਹੁੰਦੀ ਹੈ ਨਾ, ਜਿਹੜੀ ਆਪਣੇ ਰਚ ਜਾਂਦੀ ਹੈ ਸਕਿਨ ਦੇ ਵਿੱਚ, ਜਦੋਂ ਆਪਾਂ ਬਾਹਰੋਂ ਆਉਂਦੇ ਹਾਂ ਤੇ ਧੂੜ ਮਿੱਟੀ ਜਿਹੜੀ ਆਪਣੀ ਸਕਿਨ ਤੇ ਜੰਮ ਜਾਂਦੀ, ਡਸਟ ਜੰਮ ਜਾਂਦੀ ਹੈ ਨਾ, ਤੇ ਉਹ ਸਾਰੀ ਹੀ ਇਹ ਸਾਫ਼ ਕਰਦੀ ਹੈ। ਇਹ ਤੇ ਜੈਲ ਜਿਹੀ ਲੱਗੀ ਹੁੰਦੀ, ਉਹ ਜੈਲ ਜਿਹੜੀ ਹੈ ਨਾ ਤੁਹਾਡੇ ਫੇਸ ਨੂੰ ਇੱਕਦਮ ਕਲੀਨ ਤੇ ਨੀਟ ਕਰ ਦਿੰਦੀ ਹੈ, ਠੀਕ ਹੈ। ਇਹ ਤੇ ਹੋ ਗਏ ਵਾਈਪਸ, ਠੀਕ ਹੈ। ਤੇ ਇਹ ਤੁਹਾਨੂੰ ਜ਼ਰੂਰ ਇਸਤੇਮਾਲ ਕਰਨੇ ਚਾਹੀਦੇ ਨੇ, ਠੀਕ ਹੈ। ਬਾਕੀ ਸਾਰਾ ਮੈਂ ਲਿੰਕ ਦੇ ਦੇਵਾਂਗੀ ਤੁਹਾਨੂੰ, ਤੁਸੀਂ ਪਰਚੇਜ ਕਰ ਸਕਦੇ ਹੋ। ਇਹ ਦੇਖੋ, ਸਕਿਨ ਨੂੰ ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਲੈਣਾ, ਠੀਕ ਹੈ। ਜੈਲ ਜਿਹੀ ਤੁਹਾਡੇ ਚਿਹਰੇ ਤੇ ਲੱਗ ਜਾਂਦੀ ਹੈ, ਠੰਡਕ ਦਿੰਦੀ ਤੁਹਾਨੂੰ। ਰੋਜ਼ ਵਾਟਰ ਹੁੰਦਾ ਨਾ, ਰੋਜ਼ ਵਾਟਰ ਤੁਹਾਡੀ ਸਕਿਨ ਵਾਸਤੇ ਬਹੁਤ ਚੰਗਾ ਹੁੰਦਾ ਹੈ, ਖਾਸ ਕਰਕੇ ਗਰਮੀਆਂ ਵਿੱਚ ਤੇ ਠੰਡਕ ਦੇਣੀ ਹੀ ਚਾਹੀਦੀ ਹੈ, ਠੀਕ ਹੈ। ਸਕਿਨ ਨੂੰ ਜਿੰਨੀ ਠੰਡਕ ਦੋਗੇ ਉਨਾ ਹੀ ਵਧੀਆ। ਤੇ ਆਹ ਦੇਖੋ, ਮੈਂ ਨਾ ਤੁਹਾਨੂੰ ਲਗਾ ਕੇ ਦੱਸਦੀ ਹਾਂ facial seed mask, ਠੀਕ ਹੈ। ਇਹ ਫੇਸ ਸੀਟ ਮਾਸਕ ਜਿਹੜਾ ਤੁਹਾਡੇ ਸਕਿਨ ਨੂੰ ਇੱਕਦਮ ਹਾਈਡਰੇਟ ਕਰ ਦੇਵੇਗਾ, ਇੱਕਦਮ ਨਾ ਸਕਿਨ ਦੇ ਜਿਹੜੀ ਹੁੰਦੀ ਹੈ ਨਾ, ਮਤਲਬ ਕਿ ਰੁੱਖੀ ਸੁੱਖੀ, ਉਹ ਰੁੱਖਾਪਨ ਚੁੱਕ ਦਿੰਦੀ ਹੈ ਤੇ ਤੁਹਾਡੀ ਸਕਿਨ ਇੱਕਦਮ ਹੀ ਬਹੁਤ ਹੀ ਪਿਆਰੀ, ਇੱਕਦਮ ਸ਼ਾਈਨਿੰਗ ਹੋ ਜਾਂਦੀ ਹੈ। ਇਹਦੇ ਵਿੱਚ ਉਹ ਹੁੰਦਾ ਸੀਰਮ, ਉਹ ਸੀਰਮ ਤੁਹਾਡੀ ਸਕਿਨ ਨੂੰ ਇੱਕਦਮ ਬਹੁਤ ਹੀ ਵਧੀਆ ਕਰ ਦਿੰਦਾ ਹੈ, ਠੀਕ ਹੈ। ਇਹ ਨਾ ਮੈਂ ਉਸ ਟਾਈਮ ਲਗਾਉਣ ਲੱਗੀ, ਮੈਂ ਪਹਿਲਾਂ ਹੀ ਫਾੜ ਲਿਆ, ਠੀਕ ਹੈ। ਇਸ ਕਰਕੇ ਹੁਣ ਮੈਂ ਨਾ ਕੱਢ ਕੇ, ਆ ਦੇਖੋ, ਇਸ ਤਰੀਕੇ ਨਾਲ ਇਹਦੇ ਵਿੱਚ ਹੁੰਦਾ ਹੈ ਸੀਟ ਮਾਸਕ, ਇਹ ਹੁੰਦੀ ਹੈ। ਤੇ ਇਹਦੀ ਜਿਹੜੀ ਉਹ ਜੈਲ ਹੁੰਦੀ ਹੈ ਨਾ, ਉਹ ਜੈਲ ਜਿਹੜੀ ਹੈ ਨਾ, ਉਹ ਤੁਹਾਡੀ ਸਕਿਨ ਨੂੰ ਇੱਕਦਮ ਹਾਈਡਰੇਟ ਕਰ ਦੇਵੇਗੀ, ਇੱਕਦਮ ਤੁਹਾਡੀ ਸਕਿਨ ਨੂੰ ਸਾਫ਼ ਸੁਥਰਾ ਕਰ ਦੇਵੇਗੀ, ਠੀਕ ਹੈ। ਅੱਧਾ ਘੰਟਾ ਲਗਾ ਕੇ ਤੁਸੀਂ ਇਹ ਰੱਖਣਾ ਤੇ ਲਿਖਿਆ ਹੋਇਆ ਹੈ, ਠੀਕ ਹੈ, ਵੀਹ ਤੋਂ ਪੱਚੀ ਮਿੰਟ ਜਾਣੀ ਕਿ ਇਹਨੂੰ ਲਗਾ ਕੇ ਆਪਾਂ ਚਿਹਰੇ ਤੇ ਰੱਖਣਾ ਹੈ ਇਸ ਤਰੀਕੇ ਨਾਲ। ਦੇਖੋ, ਲਗਾ ਕੇ ਆਰਾਮ ਨਾਲ ਤੁਸੀਂ ਪੈ ਜਾਣਾ। ਦੇਖੋ, ਇਸ ਤਰੀਕੇ ਨਾਲ ਲਗਾਉਣਾ ਹੈ। ਜਿਹੜੀ ਜੈਲ ਹੁੰਦੀ ਤੁਹਾਡੀ ਸਕਿਨ ਦੇ ਅੰਦਰ ਅਬਜ਼ੋਰਬ ਹੋ ਜਾਏਗੀ ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਹੱਥਾਂ ਨਾਲ ਪ੍ਰੈਸ ਕਰਨਾ ਹੈ, ਜਿਹੜੀ ਜੈਲ ਹੈ ਕਿ ਤੁਹਾਡੇ ਸਕਿਨ ਨੂੰ ਲੱਗ ਜਾਵੇ। ਆ ਦੇਖੋ, ਤੇ ਫੇਸ਼ੀਅਲ ਵਾਂਗੂ ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ, ਕਿਉਂਕਿ ਇਹ ਫੇਸ਼ੀਅਲ ਮਾਸਕ ਨੇ, ਠੀਕ ਹੈ। ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਸਾਫ਼ ਸੁਥਰੀ ਹਾਈਡਰੇਟ ਹੋ ਜਾਵੇਗੀ। ਜਦੋਂ ਤੁਸੀਂ ਮੇਕਅਪ ਕਰੋਗੇ, ਇੰਨਾ ਸੋਹਣਾ ਚਿਹਰਾ ਲਿਸ਼ਕੂਗਾ ਨਾ, ਮੇਕਅਪ ਜਿਹੜਾ ਓਪਰਾ ਓਪਰਾ ਨਹੀਂ ਲੱਗੂਗਾ, ਇੱਕਦਮ ਨੈਚੁਰਲ ਮੇਕਅਪ ਹੋ ਜਾਂਦਾ ਜਦੋਂ ਵੀ ਤੁਸੀਂ ਇਹਦਾ ਇਸਤੇਮਾਲ ਕਰ ਲਓ, ਠੀਕ ਹੈ। ਇਹ ਤੁਸੀਂ ਹਫਤੇ 'ਚ ਇੱਕ ਮਾਸਕ ਜਿਹੜਾ ਲਗਾ ਸਕਦੇ ਹੋ, ਠੀਕ ਹੈ। ਬਹੁਤ ਹੀ ਵਧੀਆ ਹੁੰਦਾ ਹੈ ਸੀਟ ਮਾਸਕ। ਜਦੋਂ ਕਿਤੋਂ ਤੁਸੀਂ ਧੁੱਪ 'ਚੋਂ ਆਉਂਦੇ ਹੋ ਜਾਂ ਤੁਹਾਡੀ ਸਕਿਨ ਝੁਲਸ ਜਾਵੇ, ਹੈ ਨਾ, ਇਸ ਤਰੀਕੇ ਨਾਲ ਤੁਸੀਂ ਇਹ ਵਾਲਾ ਸੀਟ ਮਾਸਕ ਲਗਾ ਸਕਦੇ ਹੋ। ਤੇ ਇਹ ਦੋ ਵਾਰ ਲੱਗਦਾ ਹੈ, ਠੀਕ ਹੈ। ਇੱਕ ਵਾਰ ਲਗਾ ਕੇ ਤੁਸੀਂ ਰੱਖ ਸਕਦੇ ਹੋ, ਫਿਰ ਇਹਨੂੰ ਲਿਫਾਫੇ 'ਚ ਪਾ ਕੇ ਦੋ ਵਾਰ ਹੀ ਲੱਗਦਾ ਹੈ। ਇੱਕ ਵਾਰ ਇੱਕ ਸੀਟ ਮਾਸਕ ਦੋ ਵਾਰ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਤੀਜੀ ਵਾਰ ਇਹਦੀ ਜੈਲ ਖਤਮ ਹੋ ਜਾਏਗੀ, ਤੀਜੀ ਵਾਰ ਨਹੀਂ ਲੱਗੂਗਾ। ਉਹ ਦੇਖੋ, ਤੇ ਸਕਿਨ ਜਿਹੜੀ ਤੁਹਾਡੀ ਐਨ ਬਿਲਕੁਲ ਸਾਫ਼ ਸੁਥਰੀ ਤੇ ਐਨ ਕਲੀਨ ਹੋ ਜਾਏਗੀ। ਤੁਸੀਂ ਵਿਆਹ, ਪਾਰਟੀ, ਸ਼ਾਦੀ ਤੇ ਕਿਤੇ ਵੀ ਜਾਣਾ ਹੋਵੇ, ਇਸ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਦੀ ਕੇਅਰ ਕਰ ਸਕਦੇ ਹੋ, ਠੀਕ ਹੈ। ਤੇ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹ ਲਗਾ ਲੈਣਾ।
ਤੇ ਬਹੁਤ ਹੀ ਪਿਆਰੇ ਫਲੇਵਰ ਨੇ ਸਾਰੇ ਹੀ, ਸਕਿਨ ਨੂੰ ਬਹੁਤ ਹੀ ਮਤਲਬ ਕਿ ਵਧੀਆ ਨੇ, ਸਾਰੇ ਹੀ ਸਕਿਨ ਨੂੰ ਬੈਨੀਫਿਟ ਦੇਣਗੇ। ਇਹ ਸ਼ੀਟ ਮਾਸਕ ਤੁਸੀਂ ਅੱਜ ਹੀ ਮੰਗਵਾਓ। ਅਗਰ ਤੁਸੀਂ ਕਿਸੇ ਸ਼ੋਪ ਤੋਂ ਲੈਣ ਜਾਂਦੇ ਹੋ ਤੇ ਇੱਕ ਹੀ ਤੁਹਾਨੂੰ ਇਹ ਸਾਰੇ ਪੰਜ ਸੌ ਦੇ ਦੇਣ, ਛੇ ਸੌ ਦੇ ਆਉਣਗੇ, ਕਿਉਂਕਿ ਸੌ ਰੁਪਏ ਤੋਂ ਘੱਟ ਦਿੰਦੇ ਨਹੀਂ ਹੈਗੇ ਇੱਕ। ਤੇ ਉੱਥੇ ਤੁਸੀਂ ਮੰਗਵਾਓਗੇ ਤੇ ਬਿਲਕੁਲ ਸਸਤੇ ਪ੍ਰਾਈਸ ਕੰਬੋ ਪੈਕ ਤੁਹਾਨੂੰ ਮਿਲ ਜਾਊਗਾ ਮੇਰੇ ਲਿੰਕ ਤੋਂ, ਠੀਕ ਹੈ। ਤੇ ਆਹ ਦੇਖੋ, ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਵੱਧ ਤੋਂ ਵੱਧ ਵੈਸੇ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਭ ਨੂੰ ਮਤਲਬ ਕਿ ਪਤਾ ਚੱਲੇ ਹੈ ਨਾ ਆਪਣੀ ਸਕਿਨ ਨੂੰ ਕੇਅਰ ਕਰਨ ਦਾ ਜਿਹੜਾ ਤਰੀਕਾ ਹੁੰਦਾ ਹੈ ਤੇ ਕਿਸ ਤਰੀਕੇ ਨਾਲ ਆਪਾਂ ਘੱਟ ਪੈਸਿਆਂ ਵਿੱਚ ਆਪਣੀ ਸਕਿਨ ਦੀ ਕੇਅਰ ਕਰ ਸਕਦੇ ਹਾਂ, ਕਿ ਜਿਹੜੇ ਜ਼ਿਆਦਾ ਪੈਸੇ ਲਗਾ ਲਗਾ ਕੇ ਆਪਣੀ ਸਕਿਨ ਨੂੰ ਜਾ ਕੇ ਉਹ ਕਰਵਾਉਂਦੇ ਆ ਟਰੀਟਮੈਂਟ, ਘਰੇ ਹੀ ਤੁਸੀਂ ਆਪਣੇ ਟਰੀਟਮੈਂਟ ਕਰ ਸਕਦੇ ਹੋ ਸਕਿਨ ਦਾ, ਠੀਕ ਹੈ ਜੀ। ਹੁਣ ਮੈਂ ਇਹਨੂੰ ਅੱਧਾ ਘੰਟਾ ਪੂਰਾ ਲਗਾ ਕੇ ਰੱਖਾਂਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ। ਹਾਂਜੀ, ਵੀਹ ਮਿੰਟ ਹੋ ਗਏ ਸੀਗੇ ਮੈਨੂੰ ਲਗਾ ਕੇ ਰੱਖੇ ਹੋਏ ਨੂੰ। ਹੁਣ ਮੈਂ ਦੇਖੋ ਇਸ ਤਰੀਕੇ ਨਾਲ ਇਹਨੂੰ ਉਤਾਰ ਲਵਾਂਗੀ। ਤੇ ਆਹ ਦੇਖੋ, ਸਕਿਨ ਤੇ ਜਿਹੜੀ ਉਹ ਜੈਲ ਹੈ ਨਾ, ਇੱਕਦਮ ਸਕਿਨ ਨੂੰ ਨਾ ਗਲੋਇੰਗ ਕਰ ਦਿੰਦੀ, ਇੱਕਦਮ ਸਕਿਨ ਦੇ ਅੰਦਰ ਅਬਜ਼ੋਰਬ ਹੋ ਜਾਂਦੀ ਹੈ, ਸਕਿਨ ਇੱਕਦਮ ਸਾਫ਼ ਸੁਥਰੀ ਹੋ ਜਾਂਦੀ, ਬਹੁਤ ਹੀ ਵਧੀਆ ਸਕਿਨ ਹੋ ਜਾਂਦੀ ਹੈ। ਫੇਸ਼ੀਅਲ ਬਹੁਤ ਵਧੀਆ, ਠੀਕ ਹੈ। ਦੇਖੋ, ਘੱਟ ਪੈਸਿਆਂ ਵਿੱਚ ਇੱਕ ਮਹਿੰਗਾ ਫੇਸ਼ੀਅਲ ਜਿਹੜਾ ਹੁੰਦਾ ਨਾ, ਉਹ ਤੋਂ ਵੀ ਜ਼ਿਆਦਾ ਗਲੋ ਦੇ ਦਿੰਦਾ ਹੈ ਸਕਿਨ ਨੂੰ, ਬਹੁਤ ਵਧੀਆ ਸਕਿਨ ਕਰ ਦਿੰਦਾ। ਫਿਰ ਤੁਸੀਂ ਕੀ ਕਰਨਾ, ਦੂਸਰੀ ਵਾਰ ਤੁਸੀਂ ਇਸ ਤਰੀਕੇ ਨਾਲ ਇਹਨੂੰ ਫੋਲਡ ਕਰਕੇ ਫਿਰ ਤੁਸੀਂ ਉਸੇ ਪੈਕਟ ਵਿੱਚ ਰੱਖ ਦੇਣਾ। ਦੋ ਵਾਰੀ ਸਿਰਫ ਲੱਗਦਾ, ਕਿਉਂਕਿ ਇਹਦੇ ਵਿੱਚ ਸਿਰਫ ਦੋ ਵਾਰ ਦੀ ਜੈਲ ਹੁੰਦੀ ਹੈ, ਜ਼ਿਆਦਾ ਨਹੀਂ ਹੁੰਦੀ। ਫਿਰ ਤੁਸੀਂ ਇਸੇ ਪੈਕ ਵਿੱਚ ਇਹਨੂੰ ਦੁਬਾਰਾ ਰੱਖ ਕੇ ਫਿਰ ਤੁਸੀਂ ਦੂਸਰੇ ਦਿਨ ਚਾਹੇ ਮਤਲਬ ਕਿ ਲਗਾ ਸਕਦੇ ਹੋ, ਠੀਕ ਹੈ। ਜ਼ਿਆਦਾਤਰ ਨਾ ਵੈਸੇ ਰਾਤ ਨੂੰ ਲਗਾਓ ਨਾ ਤੇ ਬਹੁਤ ਵਧੀਆ, ਰਾਤ ਨੂੰ ਸੌਣ ਲੱਗੇ ਇਹ ਵਾਲਾ ਮਾਸਕ ਲਗਾ ਲਓ ਨਾ, ਤੇ ਅੱਧੇ ਘੰਟੇ ਤੋਂ ਜ਼ਿਆਦਾ ਵੀ ਹੋ ਜਾਵੇ ਨਾ ਟਾਈਮ, ਤਾਂ ਵੀ ਬਹੁਤ ਫਾਇਦਾ ਦਿੰਦਾ ਹੈ। ਤੇ ਫਿਰ ਜਿਹੜੀ ਜੈਲ ਲੱਗੀ ਹੁੰਦੀ ਹੈ, ਇਸ ਤਰੀਕੇ ਨਾਲ ਤੁਸੀਂ ਆਪਣੇ ਸਕਿਨ ਦੇ ਅੰਦਰ ਹੀ ਇਹਨੂੰ ਮਸਾਜ ਕਰ ਲੈਣਾ ਹੈ ਕਿ ਤੁਹਾਡੇ ਅੰਦਰ ਹੀ ਜਿਹੜੀ ਚੱਲੀ ਜਾਵੇ ਜੈਲ ਤੇ ਪੂਰੀ ਰਾਤ ਲੱਗੀ ਰਹੇ। ਦੂਸਰੇ ਦਿਨ ਤੁਸੀਂ ਆਪਣੇ ਫੇਸ ਨੂੰ ਕਰ ਲਵੋ ਵਾਸ਼, ਬਹੁਤ ਵਧੀਆ ਸਕਿਨ ਹੋ ਜਾਂਦੀ, ਬਹੁਤ ਹਾਈਡਰੇਟ ਕਰ ਦਿੰਦੀ ਹੈ, ਬਹੁਤ ਵਧੀਆ ਸਕਿਨ ਇੱਕਦਮ ਮੈਂ ਕਹਿੰਦੀ ਹਾਂ ਮੁਲਾਇਮ ਹੋ ਜਾਂਦੀ, ਮੱਖਣ ਵਾਂਗੂ ਹੋ ਜਾਂਦੀ ਹੈ, ਠੀਕ ਹੈ। ਬਹੁਤ ਹੀ ਪਿਆਰੀ ਸੌਫਟ ਜਿਹੀ ਸਕਿਨ ਹੋ ਜਾਂਦੀ ਹੈ। ਤੁਸੀਂ ਵੀ ਇਹ ਪਰਚੇਜ ਕਰ ਸਕਦੇ ਹੋ, ਲਿੰਕ ਮੈਂ ਦਿੱਤਾ ਹੋਇਆ, ਜਿਵੇਂ ਕਿ ਤੁਹਾਨੂੰ ਕਿਹਾ ਹੈ ਕਿ ਮੇਰੇ ਲਿੰਕ ਤੋਂ ਤੁਸੀਂ ਮੰਗਵਾ ਸਕਦੇ ਹੋ ਔਰ ਤੁਹਾਨੂੰ ਇੱਕਦਮ ਫਾਇਦਾ ਮਿਲੇਗਾ। ਘੱਟ ਪੈਸਿਆਂ ਵਿੱਚ ਤੁਹਾਡੇ ਕੋਲ ਇਹ ਛੇ ਪੈਕਟ ਤੁਹਾਡੇ ਕੋਲ ਪਹੁੰਚ ਜਾਣਗੇ, ਠੀਕ ਹੈ। ਉੱਦਾਂ ਲਓਗੇ ਤਾਂ ਛੇ ਸੌ ਦੇ ਨੇ, ਅਗਰ ਤੁਸੀਂ ਲਿੰਕ ਤੋਂ ਲੈਂਦੇ ਹੋ ਤਾਂ ਸਿਰਫ ਦੋ ਸੌ ਪੱਚੀ ਚਾਹੇ ਵੀਹ ਰੁਪਏ ਦੇ ਵਿੱਚ ਤੁਹਾਨੂੰ ਇਹ ਪਰਚੇਜ ਹੋ ਜਾਣਗੇ, ਠੀਕ ਹੈ। ਤੇ ਚਲੋ ਜੀ, ਵੀਡੀਓ ਤੁਹਾਨੂੰ ਅੱਜ ਥੋੜੀ ਜਿਹੀ ਵੀ ਪਸੰਦ ਆਈ ਹੋ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣੇ ਜ਼ਰੂਰ ਕਰਿਆ ਕਰੋ, ਕਿਉਂਕਿ ਸਾਰਿਆਂ ਤੱਕ ਵੀਡੀਓ ਪਹੁੰਚੇ, ਸਾਰਿਆਂ ਨੂੰ ਫਾਇਦਾ ਹੋਵੇ, ਠੀਕ ਹੈ। ਤੇ ਇਹ ਵੀ ਤੁਸੀਂ ਟਿਸ਼ੂ ਜ਼ਰੂਰ ਇਸਤੇਮਾਲ ਕਰਿਆ ਕਰੋ, ਵਾਈਪਸ, ਠੀਕ ਹੈ। ਤੇ ਇਹ ਵੀ ਬਹੁਤ ਵਧੀਆ ਹੁੰਦੇ ਨੇ ਫੇਸ ਵਾਲੇ, ਇਹਦੇ ਨਾਲ ਤੁਸੀਂ ਫੇਸ ਨੂੰ ਆਪਣੇ ਸਾਫ਼ ਕਰ ਸਕਦੇ ਹੋ। ਵਾਰ-ਵਾਰ ਸਾਬਣ ਨਾਲ ਧੋਣ ਨਾਲ, ਵਾਰ-ਵਾਰ ਫੇਸ ਵਾਸ਼ ਕਰਨ ਨਾਲ, ਇਹਦੇ ਨਾਲ ਆਪਣਾ ਫੇਸ ਸਕਿਨ ਸਾਫ਼ ਕਰੋ। ਜੇ ਕਿਤੇ ਤੁਸੀਂ ਜਾਂਦੇ ਹੋ ਟਰੈਵਲ ਤੇ, ਤਾਂ ਵੀ ਤੁਸੀਂ ਨਾਲ ਆਪਣੇ ਬੈਗ 'ਚ ਕੈਰੀ ਕਰਕੇ ਲੈ ਜਾ ਸਕਦੇ ਹੋ, ਉੱਥੋਂ ਕੱਢ ਕੇ ਆਪਣੇ ਫੇਸ ਨੂੰ ਤੁਸੀਂ ਸਾਫ਼ ਕਰ ਸਕਦੇ ਹੋ, ਕਿਉਂਕਿ ਇਹ ਠੰਡਕ ਦਿੰਦਾ, ਠੀਕ ਹੈ। ਧੁੱਪ ਦੇ ਨਾਲ ਕਈ ਵਾਰ ਸਕਿਨ ਜਿਹੜੀ ਜਲਣ ਲੱਗ ਜਾਂਦੀ, ਤੇ ਇਹਦੇ ਨਾਲ ਤੁਸੀਂ ਫੇਸ ਨੂੰ ਸਾਫ਼ ਕਰ ਸਕਦੇ ਹੋ, ਫੇਸ ਬਿਲਕੁਲ ਹੀ ਸਾਫ਼ ਸੁਥਰਾ ਤੇ ਐਨ ਠੰਡਾ ਠੰਡਾ ਫੀਲ ਕਰੇਗਾ। ਲਓ ਜੀ, ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਸੋਹਣਾ ਜ਼ਰੂਰ ਕਰਨਾ। ਫਿਰ ਮਿਲਦੇ ਇੱਕ ਨਈ ਵੀਡੀਓ ਵਿੱਚ। Bye bye.